ਇਸ ਸਮੇਂ ਮੌਜੂਦ ਹਾਂ ਪਿੰਡ ਧਨਾਸ ਦੇ ਵਿੱਚ, ਜਿੱਥੇ ਕਿ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਪਿੰਡ ਧਨਾਸ ਦੇ ਸਾਢੇ ਤਿੰਨ ਏਕੜ ਦੇ ਉਸ ਤਲਾਬ ਨੂੰ, ਜੋ ਛੱਪੜ ਕਹਿ ਸਕਦੇ ਹਾਂ, ਪੁਰਾਣੇ ਸਮਿਆਂ ਦੇ ਵਿੱਚ ਛੱਪੜ ਹੁੰਦਾ ਸੀ, ਉਸ ਨੂੰ ਅੰਮ੍ਰਿਤ ਸਰੋਵਰ ਬਣਾਉਣ ਦੀ ਮਨਜ਼ੂਰੀ ਮਿਲ ਗਈ ਹੈ। ਉਹਨਾਂ ਵੱਲੋਂ ਮਨਜ਼ੂਰੀ ਪ੍ਰਸ਼ਾਸਨ ਵੱਲੋਂ ਦੇ ਦਿੱਤੀ ਗਈ ਹੈ। ਫਿਲਹਾਲ ਇਸ ਮਨਜ਼ੂਰੀ ਦੇ ਲਈ ਟੈਂਡਰਾਂ ਦੀ ਕਾਲ ਤਾਂ ਕੀਤੀ ਗਈ ਆ, ਲੇਕਿਨ ਤਸਵੀਰਾਂ ਪਿੰਡ ਦੇ ਵਿੱਚ ਮੌਜੂਦ ਆ, ਪਿੰਡ ਦੀਆਂ ਵਿਖਾਉਣ ਦੀ ਕੋਸ਼ਿਸ਼ ਕਰੂੰਗਾ। ਸਾਥੀ ਨੂੰ ਕਹੂੰਗਾ ਕਿ ਗੁਰਦੁਆਰਾ ਸਾਹਿਬ ਦੇ ਨਾਲ ਇਹ ਸਾਢੇ ਤਿੰਨ ਏਕੜ ਦਾ ਤਲਾਬ ਜੋ ਮੌਜੂਦ ਆ, ਗੁਰਦੁਆਰਾ ਸਾਹਿਬ ਦੀ ਇੱਕ ਵਾਰੀ ਤਸਵੀਰ ਤੁਹਾਨੂੰ ਵਿਖਾਉਣ ਦੀ ਕੋਸ਼ਿਸ਼ ਕਰਾਂਗੇ ਪਿੰਡ ਦੇ ਪਿੰਡ ਧਨਾਸ ਦੀਆਂ, ਜਿਸ ਦੇ ਨਾਲ ਇਹ ਸਾਰੇ ਜੋ ਸਾਢੇ ਤਿੰਨ ਏਕੜ ਦਾ ਤਲਾਬ ਹੈ, ਬੇਸ਼ੱਕ ਹੁਣ ਸੁੱਕਿਆ ਪਿਆ ਹੈ, ਲੇਕਿਨ ਇਸ ਤਲਾਬ ਦੇ ਵਿੱਚ ਗਾਰਬੇਜ ਜੇ ਕਹਿ ਦਈਏ ਤਾਂ ਜੰਮੀ ਹੋਈ ਹੈ। ਇਸ ਤਲਾਬ ਦੇ ਵਿੱਚ ਕੇਲੀ ਹੈ ਬਹੁਤ ਪੁਰਾਣੀ, ਜੋ ਇੱਥੇ ਫਸੇ ਹੋਏ ਪੱਤੇ ਫਸੇ ਹੋਏ ਨੇ, ਲੇਕਿਨ ਜੋ ਗੰਦਾ ਪਾਣੀ ਜਾਂ ਕੁਝ ਹੋਰ ਕਹਿ ਦਈਏ ਇਸ ਤਲਾਬ ਦੇ ਵਿੱਚ ਆਉਂਦੇ ਆ ਅਤੇ ਇਸ ਤਲਾਬ ਦੇ ਵਿੱਚ ਜੋ ਪਸ਼ੂਆਂ ਦਾ ਗੰਦਾ ਮਲ ਮੂਤਰ ਜਾਂ ਹੋਰ ਗੰਦਾ ਪਾਣੀ ਇਸ ਤਲਾਬ ਦੇ ਵਿੱਚ ਆਉਂਦਾ, ਉਸ ਨੂੰ ਸਾਫ਼ ਕਰਕੇ ਇਸ ਤਲਾਬ ਨੂੰ ਅੰਮ੍ਰਿਤ ਸਰੋਵਰ ਸਕੀਮ ਅਧੀਨ ਲਿਆਂਦਾ ਜਾਵੇਗਾ। ਅਤੇ ਤਲਾਬ ਦੀਆਂ ਤਸਵੀਰਾਂ ਇੱਕ ਵਾਰੀ ਤੁਹਾਨੂੰ ਸਾਥੀ ਨੂੰ ਕਹੂੰਗਾ ਵਿਖਾਉਣ ਦੀ ਕੋਸ਼ਿਸ਼ ਕਰੇ ਕਿ ਇਸ ਤਲਾਬ ਦੇ ਵਿੱਚ ਜੋ ਸਾਢੇ ਤਿੰਨ ਏਕੜ ਦੇ ਵਿੱਚ ਇਹ ਤਲਾਬ ਫੈਲਿਆ ਹੋਇਆ ਹੈ, ਇਸ ਤਲਾਬ ਨੂੰ ਚੰਗੀ ਤਰ੍ਹਾਂ ਸਾਫ਼ ਸਫਾਈ ਕਰਕੇ ਇਸ ਦੇ ਵਿੱਚ ਬਰਸਾਤੀ ਪਾਣੀ ਸਟੋਰ ਕੀਤਾ ਜਾਵੇਗਾ। ਨਾਲ ਹੀ ਇਸ ਜੋ ਸਾਢੇ ਤਿੰਨ ਏਕੜ ਦੇ ਆਲੇ ਦੁਆਲੇ ਆ ਬਾਊਂਡਰੀ ਵਾਲ ਬਣਾਈ ਜਾਵੇਗੀ, ਤਾਂ ਜੋ ਕਿਸੇ ਤਰ੍ਹਾਂ ਦੀ ਵੀ ਕੋਈ ਲੋਕ ਇੱਥੇ ਗੰਦਗੀ ਨਾ ਸਿੱਟ ਸਕਣ। ਅਤੇ ਨਾਲ ਹੀ ਇਸ ਤਲਾਬ ਦੇ ਆਸੇ-ਪਾਸੇ ਫੁੱਟਪਾਥ ਜੇ ਕਹਿ ਦਈਏ ਤਾਂ ਲੋਕਾਂ ਦੇ ਤੁਰਨ ਵਾਸਤੇ ਰਸਤਾ ਵੀ ਬਣਾਇਆ ਜਾਵੇਗਾ, ਤਾਂ ਜੋ ਲੋਕ ਸਵੇਰੇ ਤੋਂ ਸ਼ਾਮ ਤੱਕ ਇੱਥੇ ਕਹਿ ਦਈਏ ਕਿ ਸੈਰ ਕਰ ਕਰ ਸਕਣ। ਇਸ ਜਗ੍ਹਾ ਦੇ ਵਿੱਚ ਤਿੰਨ ਤੋਂ ਚਾਰ ਜੋ ਛੱਪਰ ਵੀ ਬਣਾਏ ਜਾਣਗੇ ਲੋਕਾਂ ਦੇ ਬੈਠਣ ਵਾਸਤੇ, ਚਾਹੇ ਦਿਨੇ ਹੋਵੇ, ਦੁਪਹਿਰਾ ਹੋਵੇ ਜਾਂ ਸ਼ਾਮ ਨੂੰ ਹੋਵੇ, ਲੋਕ ਇੱਥੇ ਬੈਠ ਸਕਣ। ਅਤੇ ਨਾਲ ਹੀ ਉਹਨਾਂ ਦੀ ਸਹੂਲਤ ਦੇ ਲਈ ਵੱਡੀ ਗਿਣ ਜਿਹੜਾ ਤਲਾਬ ਹੈ ਉਸ ਬਰਸਾਤੀ ਪਾਣੀ ਇਸ ਜਗ੍ਹਾ ਦੇ ਉੱਪਰ ਇਕੱਠਾ ਕੀਤਾ ਜਾਵੇ, ਤਾਂ ਜੋ ਪਾਣੀ ਦੀ ਕਿੱਲਤ ਨਾ ਹੋ ਸਕੇ। ਲੇਕਿਨ ਜੋ ਤਸਵੀਰਾਂ ਬਿਲਕੁਲ ਤੁਹਾਡੇ ਸਾਹਮਣੇ ਹੈ, ਜੋ ਤਲਾਬ ਹੈ ਉਹ ਸਾਢੇ ਤਿੰਨ ਏਕੜ ਦੇ ਵਿੱਚ ਫੈਲਿਆ ਹੋਇਆ ਅਤੇ ਇਸ ਦੀ ਜਲਦ ਹੀ ਉਸਾਰੀ ਸ਼ੁਰੂ ਹੋ ਜਾਵੇਗੀ। ਪਿੰਡ ਦੇ ਲੋਕਾਂ ਦੇ ਨਾਲ ਵੀ ਇਸ ਤਲਾਬ ਦੀ ਜੋ ਅੰਮ੍ਰਿਤ ਸਰੋਵਰ ਸਕੀਮ ਹੈ, ਅੰਮ੍ਰਿਤ ਸਰੋਵਰ ਸਕੀਮ ਦੋ ਹੈ, ਉਸ ਨੂੰ ਲੈ ਕੇ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਪਿੰਡ ਦੇ ਲੋਕਾਂ ਦਾ ਕੀ ਕਹਿਣਾ ਹੈ। ਪਿੰਡ ਦੇ ਲੋਕ ਸਾਡੇ ਨਾਲ ਮੌਜੂਦ ਆ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਕੀ ਕਹਿੰਦੇ ਨੇ। ਬਾਪੂ ਜੀ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਤੇ ਸਵਾਗਤ ਹੈ। ਕੀ ਕਹਿਣਾ ਚਾਹੋਗੇ, ਜਿਹੜਾ ਪਿੰਡ ਦੇ ਵਿੱਚ ਤੁਹਾਡੇ ਜਿਹੜਾ ਤਲਾਬ ਹੈ ਉਹ ਅੰਮ੍ਰਿਤ ਸਰੋਵਰ ਸਕੀਮ ਦੇ ਅਧੀਨ ਆ ਚੁੱਕਿਆ ਤੇ ਹੁਣ ਉਸਾਰੀ ਨਵੀਂ ਹੋਊਗੀ?
ਠੀਕ ਹੈ, ਚੰਗੀ ਗੱਲ ਹੈ ਜੇ ਬਣ ਜਾਏ ਜੀ, ਨਿਆਣੇ ਕੇ ਸਾਰੇ ਸੈਰ ਸਪਾਟਾ ਕਰ ਲਿਆ ਕਰੂੰਗੇ, ਬਜ਼ੁਰਗ ਬਜ਼ੁਰਗ।
ਹੂੰ ਹੂੰ ਹੂੰ
ਹਾਂ, ਚੰਗੀ ਗੱਲ ਹੈ।
ਬਿਲਕੁਲ, ਸਾਢੇ ਦਸ ਕਰੋੜ।
ਦਸ ਕਰੋੜ ਖਮਨੇ ਕਿੰਨੇ ਕਾ ਹੋਇਆ ਠੇਕਾ? ਸਾਢੇ ਦਸ ਕਰੋੜ ਦਾ ਠੇਕਾ ਹੋ ਗਿਆ ਇਹਦੇ ਆ ਗਿਆ।
ਹੂੰ ਹੂੰ
ਹਾਂ
ਠੇਕਾ ਤਾਂ ਬਹੁਤ ਦੇਰ ਕਾ ਹੋਇਆ, ਪਰ ਕਰਦਾ ਕੋਈ ਨਹੀਂ ਹੈ।
ਹੂੰ
ਬਾਜੀ।
ਕਈ ਸਰਕਾਰਾਂ ਵਾਲੀਆਂ ਦੇਖੋ ਜੀ, ਕਈ ਸਰਕਾਰਾਂ ਵਾਲੀਆਂ ਪੰਚਾਇਤਾਂ ਵੀ ਹੋ ਲਈਆਂ, ਅਸੀਂ ਲੋਕਾਂ ਨੂੰ ਹੱਥ ਬੰਨ੍ਹ ਲਏ, ਠੀਕ ਹੈ ਜੀ।
ਸੋ ਜੀ ਬਿਲਕੁਲ। ਹੂੰ ਹੂੰ
ਲੋਕ ਐਸੇ ਥੋੜੇ ਪਾ ਕਿਆ ਲਕੋਆ, ਮੈਂ ਸ਼ਰੇਆਮ ਕਹਿੰਦਾ, ਮੈਂ ਪੜ੍ਹਿਆ ਲਿਖਿਆ ਬੰਦਾ, ਮਾੜਾ ਮੋਟਾ ਸਰਵਿਸਮੈਨ ਕਰੇ।
ਹੂੰ
ਪਹਿਲੀ ਗੱਲ ਤਾਂ ਇੱਥੇ ਕਲੋਨੀ ਦਾ ਪਾਣੀ ਨਹੀਂ ਕੋਈ ਬੰਦ ਕਰਾਉਂਦਾ। ਮੈਂ ਕਿਹਾ ਵੀ ਮੈਂ ਕਰਾਉਣਾ, ਮੇਰੇ ਨਾਲ ਇੱਕ ਦੋ ਬੰਦਾ ਆਓ, ਦੇਖਾਂ ਪਾਣੀ ਕਿਉਂ ਨਹੀਂ ਬੰਦ ਹੁੰਦਾ।
ਬਿਲਕੁਲ
ਸਾਰੇ ਇਹਨਾਂ ਦੇ ਡਰ ਕੇ ਐਂ ਮੁੜ ਜਾਂਦੇ ਜਿੱਕਣ ਉਹ ਖਾਣ ਲੱਗੇ ਆ ਪਾਣੀ।
ਬਿਲਕੁਲ। ਪ੍ਰਸ਼ਾਸਨ ਪ੍ਰਸ਼ਾਸਨ ਕਹਿੰਦਾ ਵੀ ਅਸੀਂ ਸਾਰਾ ਕੁਝ ਹੁਣ ਪ੍ਰੋਜੈਕਟ ਪਾਸ ਹੋ ਗਿਆ, ਉਹਦੀ ਟੈਂਡਰਿੰਗ ਦੀ ਕਾਲ ਕਰਤੀ ਆ ਤੇ ਹੂੰ
ਠੀਕ, ਪਹਿਲੀ ਗੱਲ ਤਾਂ ਪਾਣੀ ਨਹੀਂ ਬੰਦ ਕਰਾਉਂਦੇ। ਪਾਣੀ ਬੰਦ ਹੋਊਗਾ, ਸੁੱਕੂਗਾ ਤਾਂ ਇਹਨਾਂ ਨਿਕਲਣਾ।
ਹੂੰ ਹੂੰ
ਜਿੰਨਾ ਚਿਰ ਇਹ ਪਾਣੀ ਬੰਦ ਨਹੀਂ ਹੁੰਦਾ ਗੰਦ ਨਹੀਂ ਉਹ ਸਾਫ਼ ਹੋਣਾ।
ਹੂੰ ਹੂੰ
ਇਸ ਕਰਕੇ ਕੋਈ ਆਉਂਦਾ ਦੇਖ ਕੇ ਮੁੜ ਜਾਂਦੇ। ਇੱਕ ਦੋ ਵਾਰੀ ਸਫਾਈ ਹੋਈ ਆ, ਮੁੜ ਕੇ ਫੇਰ ਸਾਰਾ ਉੱਕਣੇ ਹੱਲ ਹੋ ਗਿਆ।
ਹੂੰ ਹੂੰ
ਜਿੰਨਾ ਉਰੇ ਮੱਛੀ ਮੱਖਰ ਸੱਪ ਹੈ ਇਹਦੇ ਵਿੱਚ, ਔਰ ਜਿੰਨੀ ਬਦਬੂ ਹੁੰਦੀ ਸਾਨੂੰ ਪਤਾ ਕਿਵੇਂ ਹੈ, ਅਸੀਂ ਕੱਟਦੇ ਹਾਂ ਉਰੇ।
ਹੂੰ ਪ੍ਰਸ਼ਾਸਨ ਕਹਿੰਦਾ ਵੀ ਇਹਦੀ ਪੂਰੀ ਉਸਾਰੀ ਕੀਤੀ ਜਾਊਗੀ, ਗੰਦਾ ਪਾਣੀ ਜਿਹੜੇ ਲੋਕ ਇਹਦੇ ਵਿੱਚ ਸਿੱਟਦੇ ਆ ਉਹਨੂੰ ਬੰਦ ਕਰਾਵਾਂਗੇ, ਨਾਲ ਇੱਥੇ ਹੱਟ ਬਣਾਵਾਂਗੇ ਲੋਕਾਂ ਦੇ ਬਹਿਣ ਵਾਸਤੇ ਜਾਂ ਚਾਰ ਪਾਸੇ ਬਾਉਂਡਰੀ ਕੀਤੀ ਜਾਊਗੀ।
ਹਾਂ ਠੀਕ ਹੈ ਜੀ, ਉਹ ਵੀ ਠੀਕ ਹੈ। ਅਸੀਂ ਅਸੀਂ ਤਾਂ ਇਹ ਵੀ ਕਹਿੰਦੇ, ਮੈਂ ਲੋਕਾਂ ਨੂੰ ਹੱਥ ਬੰਨ੍ਹਦਾ, ਮੈਂ ਤੜਕੇ ਨੂੰ ਉੱਠ ਕੇ ਕਈ ਲੋਕਾਂ ਨੂੰ ਮੈਂ ਦੇਖਦਾ ਮਤਲਬ ਕਿ ਲਿਫਾਫੇ ਘੇਰ ਕੇ ਉਹ ਲੰਘ ਜਾਂਦੇ। ਮੈਂ ਆਪ ਖੁਦ ਲੜ ਪੈਂਦਾ ਲੋਕਾਂ ਨਾਲ ਵੀ ਯਾਰ ਉਰੇ ਸਾਨੂੰ ਖਵਾਜਾ ਇੱਕ ਟੋਭਾ ਹੈ, ਤੁਸੀਂ ਗੰਦ ਪਰੇ ਜਾ ਕੇ ਗੇਰੋ, ਨਹੀਂ ਗੇਰਦੇ। ਫਿਰ ਇਹ ਤਾਂ ਮਤਲਬ ਕਿ ਗੇਰ ਜਾਂਦੇ। ਹੁਣ ਦੱਸੋ ਲੜਾਈ ਵੀ ਕਿੰਨੀ ਕੁ ਲੜੀਏ।
ਬਿਲਕੁਲ
ਤੇ ਨਹੀਂ ਲੋਕ ਮੰਨਦੇ। ਜਿੰਨਾ ਚਿਰ ਇਹਦੀ ਸਫਾਈ ਨਹੀਂ ਹੁੰਦੀ ਜਾਂ ਕੋਈ ਉਰੇ ਚੌਕੀਦਾਰ ਨੇ ਰੱਖੇ ਤਾਂ ਉਹਨਾਂ ਚਿਰ ਉਰੇ ਲੋਕਾਂ ਨੇ ਗੰਦ ਪਾਉਣ ਤੋਂ ਹਟਣਾ ਨਹੀਂ।
ਬਿਲਕੁਲ ਜੀ ਜੀ।
ਠੀਕ ਹੈ ਨੇ ਜੀ। ਅਸੀਂ ਇਸੀ ਕਰਕੇ ਹੀ ਪ੍ਰਸ਼ਾਸਨ ਨੂੰ ਕਹਿੰਦੇ ਵੀ ਪਹਿਲਾਂ ਇਹਨੂੰ ਸਫਾਈ ਕਰਾਓ ਜੀ ਇਹਦੀ, ਠੀਕ ਹੈ, ਜਿਹੜਾ ਪਾਣੀ ਆ ਇਹ ਬੰਦ ਕਰਾਇਆ ਜਾਵੇ।
ਹੂੰ ਹੂੰ
ਪਰ ਕੋਈ ਸੁਣਦਾ ਨਹੀਂ ਹੈਗਾ। ਮੇਅਰ ਵੀ ਆ ਕੇ ਪਿੱਛੇ ਚਲੇ ਗਿਆ, ਜਿਹੜਾ ਹੁਣ ਬਣਿਆ ਉਹ ਕਹਿੰਦਾ ਮੈਂ ਹੁਣੇ ਕਰਾ ਦੂੰਗਾ ਜੀ ਦੋ ਮਹੀਨੇ ਮਾ, ਮੁੜ ਕੇ ਫੇਰ ਵੋਟਾਂ।
ਲੇਕਿਨ ਹੁਣ ਤਾਂ ਪ੍ਰਸ਼ਾਸਨ ਨੇ ਪੱਬਾ ਭਾਰ ਹੋ ਗਿਆ ਵੀ ਜਲਦੀ ਇਹਨੂੰ ਬਣਾਉਣ ਦੀ ਤਿਆਰੀ ਵੀ ਕਰ ਰਿਹਾ ਤੇ ਕਹਿੰਦੇ ਵੀ ਅਸੀਂ ਸਾਰਾ ਕੁਝ ਇੱਥੇ ਕਰ ਦੇਣਾ, ਗੰਦੇ ਪਾਣੀ ਤੋਂ ਲੈ ਕੇ ਕੁਝ ਵੀ ਹੋਵੇ ਸਾਰਾ ਕੁਝ, ਜੇ ਕੋਈ ਲਿਫਾਫਾ ਗੰਦਗੀ ਵੀ ਸਿੱਟਦਾ ਉਹ 'ਤੇ ਵੀ ਕਾਰਵਾਈ ਹੈ।
ਬਿਲਕੁਲ ਉਹਦਾ ਜੁਰਮਾਨਾ ਹੋਣਾ ਚਾਹੀਦਾ ਅਗਲੇ ਨੂੰ, ਜਾਂ ਇੱਕ ਬੰਦੇ ਦੀ ਡਿਊਟੀ ਲਾਓ ਵੀ ਜਿਹੜਾ ਕੋਈ ਉਰੇ ਲਿਫਾਫਾ ਆਇਆ ਕੋਈ ਗੰਦ ਪਾਉਂਦਾ, ਠੀਕ ਹੈ ਜੀ। ਅੱਛਾ, ਬਾਕੀ ਇੱਕ ਗੱਲ ਹੋਰ ਹੱਥ ਬੰਨ੍ਹ ਕੇ ਬੇਨਤੀ ਪ੍ਰਸ਼ਾਸਨ ਨੂੰ ਵੀ ਜਿਹਨੇ ਕੁੱਤੇ ਰੱਖੇ ਆ ਉਹ ਆਪਣੇ ਘਰ ਗੰਦ ਪਾਉਣ ਲਿਆ ਕੇ ਉਰੇ ਟੋਭੇ ਦੇ ਵਿੱਚ ਖਵਾਜੇ ਦੇ ਮੂਹਰੇ ਕੁੱਤੇ ਛੱਡ ਦਿੰਦੇ, ਉਰੇ ਕੁੱਤੇ ਗੰਦ ਪਾਈ ਜਾਂਦੇ, ਠੀਕ ਹੈ ਨਹੀਂ ਜੀ। ਲਾਇਸੈਂਸ ਬਣਾਇਆ, ਕੁੱਤਾ ਰੱਖਿਆ, ਆਪਣੇ ਘਰ ਵਾਸਤੇ ਰੱਖਿਆ, ਇਹ ਗੰਦ ਪਾਉਂਦੇ ਕੁੱਤੇ ਉਰੇ ਛੱਡ ਦਿੰਦੇ ਕਰਾ ਕੇ ਉਰੇ ਗੰਦ ਲੰਘਦੇ ਹੁੰਦੇ। ਅਸੀਂ ਫੇਰ ਵੀ ਕਹਿੰਦੇ ਯਾਰ ਇੱਕ ਸਾਡਾ ਖਵਾਜਾ ਏ, ਮੱਥਾ ਟੇਕਦੇ ਆ, ਵਿਆਹ ਸ਼ਾਦੀ ਟੇਕਦੇ, ਦੀਵਾਲੀ ਦੁਸਹਿਰੇ ਨੂੰ ਅਸੀਂ ਮੱਥਾ ਟੇਕਦੇ, ਦੀਵੇ ਜਗਾਉਂਦੇ, ਪਰ ਲੋਕ ਫੇਰ ਗੰਦ ਪਾਉਣੋਂ ਤੋਂ ਹਟਦੇ ਨਹੀਂ, ਠੀਕ ਹੈ ਨਹੀਂ ਜੀ।
ਬਿਲਕੁਲ। ਜੇ ਜੇ ਬਿਲਕੁਲ ਬਣਦਾ ਤਾਂ ਕਿੰਨਾ ਕੁ ਫਾਇਦਾ ਹੋਊਗਾ ਪਿੰਡ ਨੂੰ ਇਸ ਦਾ?
ਹਾਂਜੀ, ਮੈਂ ਕਹਿੰਦਾ ਵੀ ਸਾਰਿਆਂ ਨੂੰ ਫਾਇਦਾ, ਪਿੰਡ ਨੂੰ ਸਫਾਈ ਹੋਊਗੀ, ਬਾਹਰੋਂ ਵੀ ਲੋਕ ਕਹਿਣਗੇ ਵਾਕਿਆ ਯਾਰ ਵੀ ਸਫਾਈ ਹੈ ਪਿੰਡ ਦੀ।
ਹੂੰ
ਹੁਣ ਦੇਖੋ ਅਸੀਂ ਆਹ ਬਣਾਇਆ ਹੈ, ਲੋਕ ਬਾਹਰੋਂ ਵੀ ਆ ਕੇ ਦੇਖ ਕੇ ਖੜ ਕੇ ਜਾਂਦੇ ਵੀ ਯਾਰ ਵਾਕਈ ਪੁਰਾਣਾ ਸੱਭਿਆਚਾਰ ਬਣਾਇਆ ਇਹਨਾਂ ਨੇ। ਅਸੀਂ ਅੱਠ ਹਜ਼ਾਰ ਦੀ ਮੂਰਤੀ ਰੱਖੀ ਖਵਾਜੇ ਪੀਰ ਦੀ ਲਿਆ ਕੇ, ਜੇ ਚੰਗੀ ਹੈ ਤਾਂ ਹੀ ਹੈ ਨਾ, ਲੋਕ ਦੇਖਦੇ ਆ। ਹੁਣ ਜਿੱਥੇ ਗੰਦ ਪਿਆ ਵਾ ਗੰਦ ਹੁੰਦਾ ਅਗਲਾ ਮਾੜਾ ਕਹੂਗਾ ਹੀ।
ਬਿਲਕੁਲ।
ਸਫਾਈ ਹੋਊਗੀ, ਹਰੇਕ ਆਦਮੀ ਉਹਦੀ ਸ਼ਲਾਘਾ ਕਰੂਗਾ ਵੀ ਹਾਂ ਵਾਕਿਆ ਚੀਜ਼ ਬਣਾਈ ਹੈ।
ਜੀ ਬਿਲਕੁਲ।
ਠੀਕ ਹੈ ਜੀ। ਹੁਣ ਅਸੀਂ ਉਰੇ ਸ਼ੈੱਡ ਬਣਾਇਆ ਤਾ ਜੀ, ਮੈਂ ਰਿਟਾਇਰ ਹੋਇਆ, ਸ਼ੈੱਡ ਬਣਾਇਆ, ਕੋਲੋਂ ਪੈਸੇ ਲਾਏ, ਪੈਸੇ ਲਾ ਕੇ ਐਤਕੀ ਜਦੋਂ ਕਾਰਪੋਰੇਸ਼ਨ ਹੋ ਗਈ, ਪਿੰਡ ਆ ਗਿਆ, ਜਾ ਕੇ ਉਹ ਸ਼ੈੱਡ ਢਵਾ ਦਾ।
ਹੂੰ
ਉਸ ਸ਼ੈੱਡ ਦਾ ਇੰਨਾ ਫਾਇਦਾ ਸੀ, ਬਾਹਰੋਂ ਤੋਂ ਮਿੱਤਰ ਪ੍ਰੇਮੀ ਆ ਗਏ, ਪੱਖੇ ਲੱਗੇ ਦੇ, ਆਰਾਮ ਨਾਲ ਬੈਠ ਜਾਂਦੇ ਤੇ ਚਾਹ ਪਾਣੀ ਪਿਲਾਉਂਦੇ ਤੇ ਰਾਤ ਨੂੰ ਜਿਹੜੀ ਕੋਈ ਪੁੱਛ ਗਛ ਕਰਦੀ ਸੀ ਤਾਂ ਦੋ ਬੰਦੇ ਜਾਂਦੇ, ਦੋ ਚਾਰ ਉਰੇ ਬੈਠ ਕੇ ਆਪਣੀ ਨਿਗਰਾਨੀ ਰੱਖਦੇ ਤੇ ਉਰੇ।
ਬਿਲਕੁਲ
ਹੁਣ ਜਿੱਦਣ ਦਾ ਉਹ ਸ਼ੈੱਡ ਢਾਹ ਦਿਆ, ਮੁੜ ਕੇ ਉਹੀ ਚੋਰ ਚੱਪਾ ਚੱਲ ਪਿਆ ਕੰਮ ਉਰੇ।
ਬਿਲਕੁਲ ਬਿਲਕੁਲ
ਇਹ ਸਾਡੀ ਰਿਕੁਐਸਟ ਹੈ ਵੀ ਮਾੜੀ ਮੋਟੀ ਸਫਾਈ ਸਫੂਈ ਕਰਾਈ ਜਾਏ ਸੀਗੀ, ਬਹੁਤ ਵਧੀਆ ਚੰਗਾ ਹੋ ਜਾਊਗਾ, ਇਹ ਗੱਲ ਹੈ ਜੀ।
ਬਿਲਕੁਲ ਸਹੀ। ਸੋ ਲੋਕਾਂ ਦਾ ਕਹਿਣਾ ਹੈ ਕਿ ਇਸ ਜਗ੍ਹਾ ਦੀ ਪੂਰਨ ਤੌਰ ਤੇ ਸਫਾਈ ਕਰਾਈ ਜਾਵੇ। ਲੇਕਿਨ ਇੱਕ ਤਸਵੀਰ ਮੈਂ ਸਾਥੀ ਨੂੰ ਕਹੂੰਗਾ ਦਿਖਾਉਣ ਦੀ ਕੋਸ਼ਿਸ਼ ਕਰੇ ਕਿ ਇਨ ਪਿੰਡ ਦੇ ਵਾਸੀਆਂ ਦੇ ਵੱਲੋਂ ਜੋ ਪਿੰਡ ਦੇ ਖਵਾਜਾ ਪੀਰ ਦੀ ਜਗ੍ਹਾ ਉਹ ਵੀ ਬਣਾਈ ਗਈ ਹੈ ਬਾਖੂਬੀ ਉਸ ਨੂੰ ਸੁਚੱਜੇ ਢੰਗ ਨਾਲ। ਜੇ ਕਹਿ ਦਈਏ ਤਾਂ ਸਾਹਮਣੇ ਦਰਗਾਹ ਵੀ ਬਣੀ ਹੋਈ ਹੈ ਖਵਾਜਾ ਪੀਰ ਦੀ, ਤੇ ਉਹ ਵੀ ਬਹੁਤ ਸੋਹਣੀ ਬਣੀ ਹੋਈ ਹੈ। ਦੂਸਰੇ ਪਾਸੇ ਗੁਰਦੁਆਰਾ ਸਾਹਿਬ ਹੈ। ਲੇਕਿਨ ਜੋ ਹੁਣ ਜੋ ਇਸ ਤਲਾਅ ਦੀ ਵਾਰੀ ਗੱਲ ਕਰੀਏ ਤਾਂ ਅੰਮ੍ਰਿਤ ਸਰੋਵਰ ਸਕੀਮ ਦੇ ਅਧੀਨ ਇਹ ਤਲਾਅ ਹੈ, ਜਿਸ ਦੀ ਦੇ ਉੱਪਰ ਲਗਭਗ ਸਾਢੇ ਦਸ ਕਰੋੜ ਰੁਪਈਆ ਲੱਗਣਾ ਹੈ ਤੇ ਜਿਸ ਦਾ ਇਸ ਪਿੰਡ ਨੂੰ ਬਹੁਤ ਜ਼ਿਆਦਾ ਫਾਇਦਾ ਹੋਏਗਾ। ਤੇ ਨਾਲ ਹੀ ਜੇ ਗੱਲ ਕਰੀਏ ਇਸ ਤਲਾਅ ਦੀ, ਤੇ ਤਲਾਅ ਦੇ ਵਿੱਚ ਚਾਰ ਤਿੰਨ ਤੋਂ ਚਾਰ ਉਹ ਛੱਪਰ ਬਣਨਗੇ, ਲੋਕਾਂ ਦੇ ਆਸੇ-ਪਾਸੇ ਜੇ ਕਹਿ ਦਈਏ ਤਾਂ ਬਾਉਂਡਰੀ ਵਾਲ ਵੀ ਬਣੇਗੀ ਤੇ ਲੋਕਾਂ ਦੇ ਤੁਰਨ ਵਾਸਤੇ ਫੁੱਟਪਾਥ ਵੀ ਬਣਨਗੇ, ਤਾਂ ਜੋ ਲੋਕ ਇੱਥੇ ਸਵੇਰ ਤੋਂ ਸ਼ਾਮ ਜਾਂ ਸਵੇਰੇ ਸ਼ਾਮ ਸੈਰ ਕਰ ਸਕਣ, ਦੁਪਹਿਰੇ ਇੱਥੇ ਆਪਦਾ ਆਨੰਦ ਮਾਣ ਸਕਣ। ਇਸ ਸਮੇਂ ਮੌਜੂਦ ਹਾਂ ਪਿੰਡ ਧਨਾਸ ਦੇ ਵਿੱਚ, ਜੋ ਚੰਡੀਗੜ੍ਹ ਦਾ ਪਿੰਡ ਹੈ ਤੇ ਜਿਸ ਦੇ ਵਿੱਚ ਜੋ ਸਾਢੇ ਤਿੰਨ ਏਕੜ ਦਾ ਤਲਾਬ ਹੈ, ਗੰਦੇ ਪਾਣੀ ਦਾ ਤਲਾਬ ਹੈ। ਬੇਸ਼ੱਕ ਉਸ ਤਲਾਬ ਨੂੰ ਅੰਮ੍ਰਿਤ ਸਕੀਮ ਤਹਿਤ ਮਨਜ਼ੂਰੀ ਮਿਲ ਗਈ ਹੈ, ਤਾਂ ਤਸਵੀਰਾਂ ਦੇ ਵਿੱਚ ਤੁਹਾਨੂੰ ਉਹ ਤਲਾਬ ਵੀ ਵਿਖਾਊਂਗਾ। ਲੇਕਿਨ ਪਿੰਡ ਦੇ ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ ਜਿਹੜੀ ਅੰਮ੍ਰਿਤ ਸਕੀਮ ਦੇ ਤਹਿਤ ਇਸ ਤਲਾਬ ਨੂੰ ਇੱਕ ਝੀਲ ਦਾ ਰੂਪ ਕਹਿ ਸਕਦੇ ਹਾਂ ਬਣਾਉਣ ਦੀ ਕੋਸ਼ਿਸ਼ ਕੀਤੀ ਜਾਊਗੀ ਕਿ ਇਸ ਜੋ ਗੰਦੇ ਪਾਣੀ ਦਾ ਤਲਾਅ ਹੈ, ਜਿਸ ਵਿੱਚ ਪਸ਼ੂਆਂ ਦਾ ਗੰਦਾ ਮਲ ਮੂਤਰ ਹੋਵੇ ਜਾਂ ਫਿਰ ਦੂਜੇ ਪਾਸੇ ਕਿਤੋਂ ਹੋਰੋਂ ਗੰਦਾ ਪਾਣੀ ਇਸ ਤਲਾਅ ਦੇ ਵਿੱਚ ਜਿਹੜਾ ਆਉਂਦਾ, ਉਸ ਦੀ ਸਫਾਈ ਕਰਕੇ ਇਸ ਦੇ ਵਿੱਚ ਬਰਸਾਤਾਂ ਦੇ ਪਾਣੀ ਨੂੰ ਸਟੋਰ ਕਰਨ ਦੀ ਗੱਲ ਕਹੀ ਗਈ ਹੈ। ਤੇ ਉਸ ਨੂੰ ਲੈ ਕੇ ਪਿੰਡ ਵਾਸੀਆਂ ਦਾ ਕੀ ਕਹਿਣਾ ਕਿ ਇੱਥੇ ਝੀਲ ਬਣਾਈ ਜਾਊਗੀ, ਅੰਮ੍ਰਿਤ ਸਰੋਵਰ ਬਣਾਇਆ ਜਾਊਗਾ। ਬਾਈ ਜੀ, ਕੀ ਕਹਿਣਾ ਚਾਹੋਗੇ ਜਿਹੜੀ ਸਕੀਮ ਅੰਮ੍ਰਿਤ ਸਰੋਵਰ ਦੇ ਤਹਿਤ ਤੁਹਾਡੇ ਪਿੰਡ ਦਾ ਜਿਹੜਾ ਸਾਢੇ ਤਿੰਨ ਏਕੜ ਦਾ ਤਲਾਅ ਹੈ ਉਹਦੇ ਵਿੱਚ ਆਇਆ?
ਇਹ ਬਹੁਤ ਚੰਗੀ ਸਕੀਮ ਹੈ ਜੀ, ਕਈ ਸਾਲਾਂ ਤੋਂ ਚੱਲ ਰਿਹਾ ਜੀ ਇਹ।
ਹੂੰ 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 ਇਹ ਕਿੰਨੇ ਸਮੇਂ ਤੋਂ ਇਹ ਤਲਾਅ ਜਿਹੜਾ ਗੰਦੇ ਪਾਣੀ ਦੇ ਵਿੱਚ ਹੈ?
ਚਲੋ ਬਣ ਜਾਏ, ਬਹੁਤ ਵਧੀਆ ਜੀ, ਹੁਣ ਮਨਜ਼ੂਰ ਹੋ ਜਾਏ ਜੀ। ਇਹ ਤਾਂ ਬਹੁਤ ਪੁਰਾਣਾ ਤਲਾਬ ਹੈ ਜੀ ਬਜ਼ੁਰਗਾਂ ਦਾ ਜੀ।
ਹੂੰ ਪਹਿਲਾਂ ਸਰਕਾਰਾਂ ਸੁਣਿਆ ਸੀ ਵੀ ਇੱਥੇ ਗੱਲਬਾਤ ਕਹਿੰਦੇ ਸੀ, ਸੁਣਨ ਚ ਆਈ ਸੀ ਕਿ ਇਸ ਪਾਣੀ ਤਲਾਅ ਨੂੰ ਝੀਲ ਬਣਾਉਣ ਦੀ ਕੋਸ਼ਿਸ਼ ਕੀਤੀ ਜਦੋਂ, ਪਰ ਪ੍ਰੋਜੈਕਟ ਪਾਸ ਨਹੀਂ ਹੋਇਆ।
ਹਾਂ, ਕਾਫੀ। ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਬਹੁਤ ਚੰਗੀ ਗੱਲ ਹੈ ਜੀ, ਹੁਣ ਤਾਂ ਬਣ ਜਾਊਗਾ ਜੀ।
ਹੁਣ ਪਾਸ ਹੋ ਗਿਆ, ਮਨਜ਼ੂਰੀ ਮਿਲ ਗਈ ਆ, ਪਿੰਡ ਨੂੰ ਕਿੰਨਾ ਕੁ ਲਾਹਾ ਪਊਗਾ?
ਬਹੁਤ ਲਾਭ ਹੋਊਗਾ ਜੀ ਪਿੰਡ ਨੂੰ ਜੀ।
ਹੂੰ ਕਿਹੜੇ ਕਿਹੜੇ ਲਾਭ ਦੱਸ ਸਕਦੇ ਹੋ ਥੋੜ੍ਹਾ ਜਿਹਾ?
ਹਾਂਜੀ ਹਾਂ। ਨਹੀਂ
ਜੀ। ਸੋ ਪਿੰਡ ਨੂੰ ਬਹੁਤ ਲਾਹਾ ਜਿਹੜੇ ਲ- ਕਹਿ ਦਈਏ ਨਾ ਲਾਭ ਹੋਣੇ ਆ ਕਿ ਪਿੰਡ ਦੇ ਲੋਕਾਂ ਦੇ ਲਈ ਜੋ ਸਵੇਰੇ ਸ਼ਾਮ ਦਾ ਸੈਰ ਦਾ ਦ- ਰਸਤਾ ਖੁੱਲ੍ਹੇਗਾ, ਵੀ ਇੱਥੇ ਪਿੰਡ ਦੇ ਵਿੱਚ ਸਵੇਰੇ ਸ਼ਾਮ ਸੈਰ, ਜੋ ਲੋਕ ਦੂਸਰੇ ਪਾਸੇ ਜਾਂਦੇ ਆ, ਝੀਲ ਤੇ ਜਾਂਦੇ ਆ ਪਿੰਡ ਤੋਂ ਬਾਹਰ, ਜਾਂ ਫਿਰ ਪਿੰਡ ਦੇ ਨਾਲ ਸਾਰੰਗਪੁਰਾ ਗਾਰਡਨ ਹੈ, ਉੱਥੇ ਜਾਂਦੇ ਨੇ ਵੀ ਆਪਣੀ ਸੈਰ ਸਿਹਤ ਨੂੰ ਤੰਦਰੁਸਤ ਰੱਖਣ ਦੇ ਲਈ।
ਹਾਂਜੀ ਹਾਂਜੀ। ਗਾਰਡਨ ਹੈ।
ਜੇਕਰ ਇੱਥੇ ਤਲਾਬ ਨੂੰ ਜੇ ਕਹੀਏ ਤਾਂ ਬ- ਬਣਦਾ ਤਾਂ ਜੋ ਝੀਲ ਬਣਦੀ ਹੈ ਜਾਂ ਉਸ ਨੂੰ ਅੰਮ੍ਰਿਤ ਸਰੋਵਰ ਬਣਦਾ, ਤਾਂ ਉਸ ਦੇ ਵਿੱਚ ਅੰਮ੍ਰਿਤ ਸਰੋਵਰ ਦੇ ਵਿੱਚ ਇਸ ਦੇ ਜਗ੍ਹਾ ਉੱਪਰ ਤਿੰਨ ਤੋਂ ਚਾਰ ਹੱਟ ਉਹ ਤਿਆਰ ਕੀਤੇ ਜਾਣ ਤਾਂ ਜੋ ਲੋਕ ਉੱਥੇ ਬੈਠ ਕੇ ਸਾਹ ਵਗੈਰਾ ਲੈ ਸਕਣ, ਠੰਡੀ ਹਵਾ ਲੈ ਸਕਣ। ਨਾਲ ਹੀ ਨਾਲ ਇਸ ਜੋ ਸ- ਤਲਾਬ ਹੈ, ਇਸ ਤਲਾਬ ਦੇ ਵਿੱਚ ਅ, ਕਹਿ ਦਈਏ ਕਿ ਬਰਸਾਤੀ ਪਾਣੀ ਸਟੋਰ ਕੀਤਾ ਜਾਊਗਾ, ਗੰਦੇ ਪਾਣੀ ਦੀ ਨਿਕਾਸੀ ਨੂੰ ਉਸ ਨੂੰ ਰੋਕਿਆ ਜਾਊਗਾ, ਚਾਹੇ ਉਹ ਅ, ਡੇਅਰੀ ਮਾਲਕਾਂ ਦਾ ਜੋ ਅ, ਪਸ਼ੂਆਂ ਦਾ ਮਲ ਮੂਤਰ ਹੈ ਜਾਂ ਗੰਦਾ ਪਾਣੀ ਹੈ ਕਿਤੋਂ ਵੀ ਆ ਰਿਹਾ, ਉਸ ਦੀ ਰੋਕਥਾਮ ਹੋਊਗੀ। ਜੋ ਗੁਰਦੁਆਰਾ ਸਾਹਿਬ ਹੈ, ਇਸ ਪਿੰਡ ਦੇ ਵਿੱਚ ਜੋ ਗੁਰਦੁਆਰਾ ਸਾਹਿਬ ਦੇ ਨਾਲ ਇਹ ਜਗ੍ਹਾ ਬਣੀ ਹੋਈ ਹੈ, ਉਸ ਜਗ੍ਹਾ ਦੇ ਉੱਤੇ ਇਸ ਦੇ ਚਾਰੋਂ ਓਰ ਬਾਉਂਡਰੀ ਵਾਲ ਤਿਆਰ ਕੀਤੀ ਜਾਊਗੀ। ਕੈਮਰਾ ਪਰਸਨ ਨਿਤਿਨ ਕੁਮਾਰ ਦੇ ਨਾਲ ਅਸ਼ਫਾਕ ਟੁੱਡੀ, Living India News, ਪਿੰਡ ਧਨਾਸ, ਚੰਡੀਗੜ੍ਹ।